ਰਸਤੇ ਦੇ ਵਿੱਚ ਜੀ ਚਾਹ ਪੀਣ ਵਾਸਤੇ ਰੁਕੇ ਸੀਗੇ ਜੀ ਆਪਾਂ, ਤੇ ਬਾਬੇ ਨਾਨਕ ਦੀ ਦਇਆ ਦੇ ਨਾਲ ਵੀ ਇਹ ਆਹ ਗੱਡੀ ਆ ਨਾ ਜਿਹੜੀ ਬਾਬੇ ਨਾਨਕ ਨੇ ਬਚਾਤਾ ਸਾਨੂੰ। ਕਹਿਣ ਦਾ ਭਾਵ ਜਿਹੜੀ ਆਹ ਗੱਡੀ ਹੈ ਉਹ ਉੱਥੇ ਜੇ ਮਤਲਬ ਕਿ ਥੋੜ੍ਹਾ ਜਿਹਾ ਕੁ ਇੱਥੇ ਤੋਂ ਆਪਣਾ ਤਕਰੀਬਨ ਵੀਹ ਕੁ ਮੀਟਰ ਪਿੱਛੇ ਆ ਟਾਇਰ ਦਾ ਪਟਾਕਾ ਪੈ ਗਿਆ ਠਾਹ ਦੇ ਕੇ ਕੋਲ, ਇਹ ਖਰ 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 ਕਰਦੇ। ਇਹ ਬਾਈ ਪਤਾ ਨਹੀਂ ਇਹਦਾ ਕੀ ਹਿਸਾਬ ਕਿਤਾਬ ਸੀ, ਕਿਵੇਂ ਰੋਕ ਲਈ। ਇਹ ਲਾਈਟ ਦੇ ਕੋ ਆ ਆਹ ਜਿਹੜੀ ਚਿੱਟੀ ਲਾਈਨ ਆ, ਇਹ ਤੋਂ ਪਿਛਲੀ ਚਿੱਟੀ ਲਾਈਨ ਦੇ ਬਰਾਬਰ ਇੱਥੇ ਜੇ ਰੁਕ ਗਈ ਜੀ ਗੱਡੀ, ਇੱਥੇ ਰੁਕ ਗਈ। ਬਾ ਇਹ ਸੋਚ ਲਓ ਵੀ ਬਾ ਪੁੱਠੀ ਨਹੀਂ ਹੋਈ ਇੱਕ, ਇਹ ਆਹ ਪੋਜੀਸ਼ਨ ਬਣ ਗਈ ਦੀ ਵੀ ਪੁੱਠੀ ਨਹੀਂ ਹੋਈ ਹੈਗੀ। ਅਸੀਂ ਤਾਂ ਚਾਹ ਬਣਾਉਣੇ ਵਾਲੇ ਚੱਕਰ 'ਚ ਪੈ ਗਏ ਤੇ ਪਰ ਮੈਨੂੰ ਲੱਗਦਾ ਜੇ ਥੋੜ੍ਹਾ ਜਿਹਾ ਗਾਹਾਂ ਪਟਾਕਾ ਪੈਂਦਾ ਸਾਡੀ ਗੱਡੀ ਦੇ ਉੱਪਰ, ਜੇ ਪੰਗਾ ਪੈ ਜਾਂਦਾ ਕਿ ਉਹ ਰੱਬਾ ਮੇਰਿਆ। ਤਾਂ ਅਸੀਂ ਸ਼ੁਕਰਾਨੇ ਦੇ ਵਜੋਂ ਇੱਕ ਗੱਲ ਦੇਖ ਲਈ ਜ਼ਰੂਰ ਵੀ ਅਸੀਂ ਹੈਲਪ ਪਰੇ ਲੱਗ ਗਏ ਜੱਦੇ ਇਹਦੇ ਸਾਰਾ ਇਹਦੇ ਕੋਲ ਵਿਚਾਰੇ ਕੋਲ ਸਮਾਨ ਵੀ ਦਾ ਜੈਕ ਵੀ ਦਿੱਤਾ ਆਪਣਾ ਵਿੱਚ, ਇਹਨੂੰ ਇੱਕ ਇੱਕ ਪਾਨਾ ਵੀ ਵਿਚਾਰੇ ਦਾ ਟੁੱਟਿਆ ਪਿਆ ਤਾਂ ਆਹ ਆਹ ਦਿੱਤਾ ਸੀ ਆਪਣੇ ਵਾਲਾ ਪਾਨਾ ਇਹਨੂੰ ਵਿਚਾਰੇ ਨੂੰ। ਤੇ ਜੱਦੇ ਹੀ ਲੱਗੇ ਵੀ ਸਾਨੂੰ ਵੀਹ ਮਿੰਟ ਹੋ ਗਏ ਜੀ ਇੱਥੇ ਵੀ ਚਲੋ ਬੰਦੇ ਦੀ ਚਲੋ ਹੈਲਪ ਹੋ ਜੇ ਹੈ ਨਾ ਕਿਸੇ ਤਰੀਕੇ ਨਾਲ। ਮੇਰੇ ਮੈਂਬਰ ਸਾਰੇ ਲੱਗੇ ਹੋਏ ਆ ਜੀ ਨਾਲੇ। ਹਾਂ, ਮੇਰੇ ਦੋ ਮੈਂਬਰ ਹੈਗੇ ਜਿਹੜੇ ਆਪਣਾ ਡਰਾਈਵਰ ਸਾਹਿਬ, ਮੇਰੇ ਮਾਮੇ ਦਾ ਮੁੰਡਾ ਹੋ ਗਿਆ ਇੱਕ ਤੇ ਸੁਦਾਗਰ, ਉਹ ਸੁੱਤੇ ਪਏ। ਉਹ ਕਹਿੰਦੇ ਸੀ ਚਾਹ ਨਹੀਂ ਪੀਣੀ, ਉਹਨਾਂ ਨੇ ਸਾਨੂੰ ਪਹਿਲਾਂ ਹੀ ਜਵਾਬ ਦੇ ਦਿੱਤਾ ਸੀਗਾ। ਤੇ ਰਾਤ ਦੇ ਬਾਰਾਂ ਵੱਜਣੇ ਵਾਲੇ ਆ ਜੀ, ਬਾਰਾਂ ਵਜੇ ਤਕਰੀਬਨ ਹੋ ਚੁੱਕੇ, ਹਾਂ ਬਾਰਾਂ ਵੱਜ ਚੁੱਕੇ ਜੀ ਤਕਰੀਬਨ ਤਕਰੀਬਨ। ਤੇ ਆਹੀ ਇਹੀ ਚੀਜ਼ ਹੁੰਦੀ ਹੈ।
ਸਵਾ ਬਾਰਾਂ ਹੋ ਗਏ ਪ੍ਰੋਪਰ।
ਤੇ ਸਵਾ ਸਵਾ ਬਾਰਾਂ ਸਵਾ ਦਿਖਾ ਦਿਖਾ ਮਿੰਟ, ਦਿਖਾ ਦਿਖਾ ਦਿਖਾ।
ਹਾਂਜੀ,
ਹਾਂ,
ਬਾਰਾਂ ਵੱਜ ਕੇ ਤੇਰਾਂ ਮਿੰਟ।
ਬਿਲਕੁਲ ਬਾਰਾਂ ਵਜੇ ਤੇਰਾਂ ਮਿੰਟ ਤਕਰੀਬਨ।
ਹੂੰ।
ਅਸੀਂ ਗਲਤ ਸੀਗਾ ਮੈਂ ਥੋੜ੍ਹਾ ਜਿਹਾ ਸ਼ਾਇਦ, ਕਿਉਂਕਿ ਉਹ ਟਾਈਮ ਲੱਗ ਗਿਆ ਵੀਹ ਪੱਚੀ ਮਿੰਟ, ਤਾਂ ਕਰਕੇ ਮੇਰੇ ਦਿਮਾਗ 'ਚ ਨਹੀਂ ਸੀਗਾ।
ਨਾ ਨਾ, ਚਲੋ ਕੋਈ
ਤੇ ਇਹਦਾ ਟਾਇਰ ਦਾ ਪੈ ਗਿਆ ਇਹਦਾ ਪਟਾਕਾ, ਤੇ ਇਹਨੇ ਲੋਡ ਵੀ ਵਿਚਾਰੇ ਨੇ ਚਲੋ ਆਪਣੇ ਬੱਚੇ ਪਾਲਣ ਵਾਸਤੇ ਕਰਦਾ ਤਾਂ ਹੈ ਬੰਦਾ ਕੁਛ, ਪਰ ਇਹਦੀ ਡਰਾਈਵਿੰਗ ਵੀ ਬੜੀ ਗੁੱਡ ਸੀਗੀ ਜਿਹੜਾ ਇਹ ਬਚਾ ਗਿਆ, ਨਹੀਂ ਗੱਡੀ ਪੁੱਠੀ ਹੋਈ ਹੋ ਸੀਗੀ।
ਇਹ ਤਾਂ ਹੈ। ਹਾਂ,
ਆਪਾਂ ਉੱਤਰ ਕੇ ਹਲ ਆਏ ਜਾ ਰਹੇ ਸੀ ਇੱਧਰ ਨੂੰ, ਇੱਧਰ ਨੂੰ ਜਾ ਕੇ ਜਦ ਉਹ ਉੱਥੇ ਜੇ ਪਹੁੰਚੇ ਸੀ ਜਿਹੜੇ ਪਟਾਟਾ ਟਾ ਹੋ ਗਿਆ ਜਦੇ ਅੱਠ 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 ਟਾਇਰ ਦੇ ਲੱਗਿਆ ਕਰਦਾ ਅਠਾਰਾਂ ਅਠਾਰਾਂ ਜ਼ਿਆਦਾ ਜਾਂ ਪਟਾਕਾ ਪਿਆ ਉਹਤੇ ਬਾਅਦ ਵਿੱਚ
ਸਹੀ ਗੱਲ ਹੈ। ਹਾਂ, ਇਹ ਆ, ਸਹੀ ਹੈ। ਆਪ ਆਪਾਂ ਆਪਣੇ ਦਿਮਾਗ 'ਚ ਕਿਆ ਸੀਗਾ, ਅਸੀਂ ਵੀ ਦੇਖ ਰਹੇ ਤੇ ਪਿੱਛੇ ਤੋਂ ਕਿਹੜਾ ਸਾਨੂੰ ਮਤਲਬ ਕਿ
ਮਹਾਲਾ ਵੀ ਹੋ ਗਿਆ ਕੰਮ। ਵੀ ਵੀ ਕਿਤੇ ਵੀ ਗੱਡੀ ਇੱਥੇ ਤੱਕ ਨਾ ਆ ਜਾਵੇ, ਕਿਤੇ ਇੱਧਰ ਤੱਕ। ਇਹੀ ਤੀ ਤੇਰੇ ਦਿਮਾਗ 'ਚ ਵੀ?
ਹੋਰ ਕਿਆ। ਹਾਂ, ਉਹੀ ਤਾਂ ਹੈ, ਪਰ ਚਲੋ ਫਿਰ ਵੀ ਆਪਾਂ ਸਾਈਡ ਤੇ ਰੋਕੀ ਤਾਂ ਹੀ ਵੀ ਚਲੋ।
ਹਾਂ, ਨਹੀਂ ਆਪਾਂ ਤਾਂ ਚਲੋ ਫਿਰ ਵੀ ਬ- ਗੱਲ ਹੈ, ਮੈਂ ਕਹਿੰਦਾ ਵੀ ਜਿਹੜਾ ਹੁਣ ਮੰਨ ਲੈ ਵੀ ਇਹ ਉਹ ਉੱਥੇ ਪਟਾਕਾ ਵੱਜਿਆ, ਜੇ ਉਹਦੀ ਜਗ੍ਹਾ ਇੱਥੇ ਪਟਾਕਾ ਵੱਜਦਾ ਆਪਣੀ ਗੱਡੀ 'ਚ ਟਕਰਾ ਜਾਣਾ ਤੇ ਨੇ ਆ ਕੇ ਯਾਰ।
ਹਾਂ। ਹੂੰ, ਸਹੀ ਗੱਲ ਹੈ। ਜੇ ਕਿਤੇ ਇਸ ਸਾਈਡ ਤੇ ਥੋੜਾ ਸਾਈਡ ਤੇ ਹੁੰਦਾ ਫਿਰ ਤਾਂ ਪਲਟੇ ਗਈ ਸੀ।
ਇਹ ਵੀ ਹੈ, ਇਹਨੇ ਜੇ ਮਾੜਾ ਜਿਹਾ ਕਿ ਇਹ ਇਹ- ਇਹ ਸੰਭਾਲ ਗਿਆ
ਹੂੰ।
ਬ੍ਰੇਕ ਲਾ ਲਾ, ਕੁਛ ਵੀ ਲਾ ਲਾ, ਸੰਭਾਲ ਗਿਆ ਇਹ।
ਸਹੀ ਗੱਲ ਹੈ ਜੀ।
ਜੇ ਮਾੜਾ ਮੋਟਾ ਇਹਨੇ ਕਿਤੇ ਪੈਗ ਪੁੱਗ ਜਾ ਲਾਇਆ ਵਾ ਹੁੰਦਾ, ਇਹਨੂੰ ਇਹਨੇ ਕਹਿਣਾ ਦਾ ਖਿੱਚ ਰੱਖੋ, ਹੋ ਗਿਆ ਤਾਂ ਪੰਗਾ ਜਾ।
ਨਹੀਂ ਨਹੀਂ, ਔਖਾ ਹੋ ਗਿਆ।
ਹਾਂ ਚਾਚੇ, ਔਖਾ ਹੋਣਾ ਦਾ।
ਪਰ ਇਹ ਸੰਭਾਲ ਗਿਆ। ਹੁਣ ਇਹਨੂੰ ਆਪਾਂ ਰੋਟੀ ਨੂੰ ਪੁੱਛਣਾ ਬਾਈ, ਰੋਟੀ ਚਾਹ ਪਾਣੀ।
ਰੋਟੀ ਨੂੰ ਆਪਾਂ ਨੇ ਪੁੱਛਣਾ ਇਹਨੂੰ, ਜਦ ਕਿ ਇਹਨੂੰ ਪੁੱਛਣਾ ਚਾਹੀਦਾ ਵੀ ਚਾਹ ਚੁ ਪਿਲਾਵਾਂ ਤੁਹਾਨੂੰ ਕਿ ਨਹੀਂ।
ਹਾਂ, ਆਪਾਂ ਪੁੱਛਾਂਗੇ ਰੋਟੀ ਖਾਣੀ। ਉਹ ਨਹੀਂ,
ਆ ਸਾਡੀ ਚਾਹ ਵੀ ਆ ਗਈ।
ਹਾਂ, ਚਾਹ ਇਹਨੂੰ ਚਾਹ ਵੀ ਪਿਲਾਉਣੀ ਆ।
ਚਾਹ ਮੰਗਾਈ ਤੁਸੀਂ?
ਸਾਰਾ ਕੁਝ।
ਚੱਲ ਆ ਬਾਈ,
ਹਾਂ, ਇਹਨੂੰ ਪੁੱਛਣਾ ਰੋਟੀ ਖਾਧੀ, ਰੋਟੀ ਵੀ ਖਿਲਾਉਣੀ ਆ।
ਪਹਿਲਾਂ ਐਂ ਕਰ, ਇਹ ਇਹ- ਇਹਨੂੰ ਇਹ ਚਾਹ ਪਿਲਾ ਕੇ ਬਾਅਦ ਚ ਨਾਟਕ ਅਸਲੀ ਆਪਣੇ। ਪਹਿਲਾਂ ਚਾਹ ਪਿਲਾ ਦੇ ਚਾਚੇ ਇਹਨੂੰ ਲੈ।
ਚਾਹ ਪੀ ਲੈ ਬਈ ਪਹਿਲਾਂ।
ਘਾਟ ਜਿੰਨੀ ਕੁ ਚਾਹ ਯਾਰ।
ਬਸ ਬਸ।
ਨਹੀਂ, ਮੇਰੀ ਗੱਲ ਸੁਣਾ, ਆਪਣੇ ਕੱਪ ਵੀ ਆਪਾਂ ਨੇ ਪੰਜ ਬਣਵਾਏ ਕਹਿ ਕੇ, ਤੇ ਉਸੇ ਬਾਅਦ ਵਿੱਚ ਚਾਰ ਬੰਦੇ ਆਪਾਂ ਇੱਧਰ, ਪੰਜਵਾਂ ਕੱਪ ਉਹਦਾ ਹੀ ਆ।
ਹਾਂ,
ਸਹੀ ਗੱਲ।
ਦੇ ਇੱਕ ਤੇਰਾ ਹੋ ਗਿਆ ਦੇਖ, ਤੇ ਉਹਦੇ ਬਾਅਦ ਵਿੱਚ ਇੱਕ ਉਹ ਹੋ ਗਿਆ ਚਾਚੇ ਦੇ ਕੋਲ, ਇੱਕ ਆ ਦੇਖ।
ਐਨੋ ਰੱਖ ਲਵਾਂ ਤਾਕੀ ਖੋਲ ਕੇ।
ਅਸੀਂ ਪੰਜ ਕੱਪ ਇਹਦੇ ਵਾਸਤੇ ਸਪੈਸ਼ਲ ਬਣਵਾਏ, ਉਹਨੂੰ ਵੀ ਵਿੱਚ ਲੈ ਕੇ ਗੱਲ।
ਨਹੀਂ, ਆ ਆ ਗਿਆ ਮਤਲਬ
ਆਹਾ, ਅੱਛਾ, ਠੰਡ ਉਤਰਦੀ ਹੈ ਥੋੜੀ ਜਿਹੀ ਖਾਣਾ
ਆ ਗਿਆ, ਆ ਗਿਆ।
ਕਾਹਨੂੰ ਕਹਿਣਾ
ਪਰ ਟੈਨਸ਼ਨ ਲੈਣੀ ਇਹਨੂੰ ਵੇਚ ਰੱਖ।
ਹੈ।
ਚਾਹ ਵੀ ਕਾਹਨੂੰ ਕਹਿਣਾ, ਕੱਪ ਦੇਖ ਬਾਈ,
ਚੱਲ ਕੱਪ ਦਾ ਚ- ਦੇਖੋ ਜਿਹੋ ਜਿਹਾ ਵੀ ਹੈਗਾ ਉਹ ਛੱਡ ਦੇ।
ਐ ਰੱਖ ਕੇ ਪੀਓ।
ਅੱਛਾ ਬਾਈ, ਬਹੁ- ਇਹ ਬਹੁਤ ਬੜਾ ਕੱਪ ਹੈ ਇਹ। ਮੇਰਾ ਛੋਟਾ ਭਾਈ ਗੁਜਰਾਤ ਰਹਿੰਦਾ ਏ, ਉਹ ਇਹਦੇ ਨਾਲੋਂ ਇੰਨਾ ਕੁ ਕੱਪ ਆ ਉਹ
ਅੱਛਾ, ਗੁਜਰਾਤ ਵਿੱਚ ਹੋਰ ਵੀ ਛੋਟਾ ਕੱਪ ਹੈ।
ਇਹਦੇ ਨਾਲ।
ਉਹ ਮੇਰਾ ਕੱਪ ਕਿੱਧਰ ਗਿਆ? ਚੱਲ ਵੀ ਛੋਟੇ ਵੀਰ, ਨਾਟਕ ਅਸਲੇ ਬੱਚੇ ਦਾ ਛੋਟਾ ਵੀਰ। ਦੇਖ ਲੈ, ਇਹ ਰਾਮ ਕਾ ਛੱਡਣੀ, ਰਾਮ ਕਾ ਛੱਡਣੀ, ਰਾਮ ਕਾ ਛੱਡਣੀ। ਦੇਖੀ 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 ਦੇਖੀ। ਮੈਂ ਕੱਦਾ ਸ਼ੁਰੂ ਕਰਨ ਨੂੰ ਫਿਰਦਾ ਤਾਂ, ਪਰ ਮੇਰੇ ਵੀ ਹੱਥ ਖਰਾਬ ਹੋਵੇ। ਅਸੀਂ ਵੀ ਮੈਂ ਹੈਲਪ ਕਰ ਰਹੇ ਸੀ ਭਾਜੀ ਦੇ ਨਾਲ, ਉਹ ਚ ਵੀ ਹਵਾ ਘੱਟੇ ਆ ਇਹਦੇ।
ਇਹ ਗੱਡੀ ਸਾਈਡ ਲਾ ਲੂ, ਕਹਿੰਦਾ ਗੱਡੀ ਸਾਈਡ ਲਾ ਲੈਣੀ, ਮੈਂ
ਉਹ ਪਤਾ ਕਿਆ ਕਹਿੰਦਾ? ਉਹ ਕਹਿੰਦਾ ਮੈਂ ਲੈ ਕੇ ਨਹੀਂ ਜਾਣੀ ਹੁਣ।
ਹੈਂ?
ਕਹਿੰਦਾ ਮੈਂ ਲੈ ਕੇ ਨਹੀਂ ਜਾਣੀ ਹੁਣ।
ਹਾਂ,
ਗੱਡੀ ਸਾਈਡ ਲਾ ਲੈਣੀ।
ਕਹਿੰਦਾ ਮੈਂ ਇਹ ਬਸ ਸਾਈਡ ਤੇ ਲਾਉਣੀ ਹੈ ਕਹਿੰਦਾ ਹੁਣ ਬਸ।
ਓਕੇ, ਫਿਰ ਸਾਈਡ ਤਾਂ ਹੋਈ ਉਹਦੇ ਗਲੇ ਲਵਾ ਦੇਣੀ ਸੀ ਉਹ ਟਾਇਰ ਗਲੇ।
ਨਹੀਂ, ਉਹਦੇ ਨਾਲ ਲੱਗਣੀ ਹੈਗੀ, ਉਹਦੇ ਨਾਲ ਪੱਟ ਜਾਣੀ ਸੀ।
क्या नहीं था, सुबह नया लेके जाऊंगा, साइड में लगा दूंगा।
अच्छा ठीक है, ठीक है, हाँ हाँ।
तो ये टायर
पता क्या है, ए, एक बात है, किसी का नुकसान हो जाए, तुम तो चलो कुछ भी हो जाए, अभी टायर पट गया, नुकसान तो हो सकता था ना किसी का भी,
नुकसान पूरा ही होता सकता था, बराबर गाड़ी हो
आपकी गाड़ी के भी हो सकता था, किसी और का भी हो सकता।
दूसरे का होता, अपना तो होता तो होता, दूसरे का भी होता।
हाँ, अभी थोड़ा सा प्यार से अपना काम कर लो। ਇਹ- ਇਹਦੇ ਕੋਲ ਤੇ ਆਪਣੇ ਜਿਹੜੇ ਜੈਕ ਜੁੱਕ ਵਗੈਰਾ ਨਾ,
मान लो अगर बराबर पर बराबर पे गाड़ी चली थी होता।
ਹਾਂ, ਆਪਣਾ ਕਿਆ ਜਾ
हाँ, वो गड़बड़ हो जाता जे बराबर गाड़ी होती किसी क्या ना।
ਚਾਚੇ, ਜੇ ਗਲਾਸ ਐ ਰੱਖ ਕੇ
ਸਹੀ ਗੱਲ ਹੈ ਨਾ। ਮੇਰੇ ਕੱਪ ਕਿੱਥੇ ਜ਼ਿਆਦਾ? चल आ जा, अभी चाय पियेंगे है ना।
ਇੱਥੇ ਰੱਖ
इसको ਆਪਣੇ ਜਿਹੜਾ ਜੈਕ ਜੁੱਕ ਜਾ ਚਾਚੇ, ਆਪਣਾ ਜੈਕ ਜਿਹੜਾ ਨਾ ਉਹ ਉਹ ਆਪਣਾ ਕਿਆ ਆਪਣਾ ਨਾਮ ਆਪਣੇ ਉਹ ਲੈ ਲਾ।
ਹਾਂ, ਕੋਈ ਉਹ ਆਪਾਂ ਦੇ ਦੇਵਾਂਗੇ।
ਰਾਤ ਨਹੀਂ ਹੱਥ ਲਾ ਮੜਾ ਜਿਹਾ ਵੀਰ ਬਣ ਕੇ।
ਡੇਢ ਇੰਚ ਹੈ ਜੀ।
ਹਮ, ਇਹ ਡੇਢ ਕੁ ਇੰਚ ਦਾ, ਹਾਂ, ਡੇਢ ਇੰਚ ਦਾ ਕੱਪ ਹੈ।
ਹਾਂ, ਡੇਢ ਇੰਚ ਦਾ ਹੈ। ਹਾਂ,
ਤੇ ਸਾਡਾ ਬੰਤ ਬਾਈ ਪਤਾ ਕੀ ਕਹਿੰਦਾ?
ਦੂਜੇ ਕੱਪ ਐ ਨਾ ਜਾਵੇ ਅੰਦਰ ਨੂੰ।
ਇਹ ਕਹਿੰਦਾ ਮੂੰਹ ਨਾ ਬਹੁਤਾ ਅੱਡੇ ਉੱਪਰ ਕੱਪੇ ਨਾ ਚਲੇ ਜਾਵੇ ਅੰਦਰ।
ਨਹੀਂ ਨਹੀਂ,
ਚਾਚੇ ਭਾਈ, ਆਪਾਂ ਪਤਾ ਕਿੱਥੇ ਹੈ? ਐਮਪੀ ਚ ਹੈ, ਮੱਧਿਆ ਪ੍ਰਦੇਸ਼ ਕਹਿੰਦੇ ਇਹਨੂੰ। ਲੈ ਭਈਆ, ਚਾय ਪੀਓ,
ਲੈ ਬਾਈ, ਚਾਹ ਪੀ ਲੈ।
चाय पिया, क्या बात है। कोई बात नहीं, होता रहता है जिंदगी में ऐसा बहुत कुछ। हाँ, होता रहता है, कोई दिक्कत नहीं।
ਲੈ ਬਈ, इधर ऐसा ऐसा करो, इधर आओ, घूम कर इधर इधर आओ, इधर आओ।
ਇਹ ਡੰਗਰ ਵਾਸਤੇ ਲੈ ਕੇ ਚੱਲੇ ਆ।
ਕਿਆ ਇਹਦੇ ਵਿੱਚ ਸਾਨੂੰ ਆਪਾਂ ਤਾਂ ਪਤਾ ਨਹੀਂ ਚੱਲ।
पता
ਕਾਹਦਾ ਹੈ ਉਹ ਇਸਮੇਂ?
इसमें क्या चीज है, कौन सी आइटम डाल रखा है इसमें?
गेहूं का बूहा है, भूसा
वो उसका है अपने उसका मसूर का।
मसर का है, मैं तो ही कहना।
अच्छा, मसर का भूसा।
ਹੂੰ ਆਪਾਂ ਤੂੜੀ ਕਹਿੰਦੇ,
अच्छा, ये किस काम के लिए आता है? जानवर जरूर खाता है इसको।
जानवर खाते हैं।
हाँ, बस जितना अपने तूड़ी वाला सिस्टम है।
ਹਾਂ, ਤੂੜੀ ਵਾਲਾ ਸਿਸਟਮ ਹੈ ਇੱਥੇ।
ਡੰਗ ਭੈਂਸ ਖਾਤੀ ਹੈ।
अम,
ਪਹਾੜੀ ਪਹਾੜੀ ਏਰੀਆ ਮੈਂ ਖਾਤੀ।
भैंस का इंदौर में।
ਨਹੀਂ, ਇਸ ਇਸਮੇਂ ਅ, ਮੇਰੇ ਚਾਚੇ ਕਾ ਸੁਣ, ਵੇਟ ਜ਼ਿਆਦਾ ਨਹੀਂ ਹੁੰਦਾ, ਫਲਾਵਟੇ ਜ਼ਿਆਦਾ ਹੁੰਦੀ ਇਹਦੇ ਵਿੱਚ।
ਅੱਛਾ, ਇੰਦੌਰ ਮੈਂ।
उधर क्या है, फल फ्रूट ज़्यादा लगते हैं, साग सब्जी लगती है, इस वजह से भसा जाता है।
ਹੂੰ, ਉਹੀ ਗੱਲ ਆ।
ਅੱਛਾ।
और उधर इंदौर में सबसे ज़्यादा व्यापार,
ਅੱਛਾ, ਇੱਕ ਗੱਲ ਅ, ਜਿਹੜੀ ਨਾ ਮਤਲਬ ਛਿਲਕਾ ਹੁੰਦਾ ਆਪਣਾ ਦਾਲ ਦੂਲ ਦਾ ਛਿਲਕਾ ਆਲ ਮਗਲ ਹੁੰਦਾ ਨਾ, ਜਾਨ ਬਹੁਤ ਹੁੰਦੀ ਉਹਦੇ ਵਿੱਚ।
इंदौर में सबसे ज़्यादा दूध का व्यापार,
ਇਹ
ਪ੍ਰੋਟੀਨ ਹੁੰਦਾ ਨਾ,
ਹਾਂ,
ਛਿਲਕਾ ਨਹੀਂ ਹੈਗਾ ਜਿਹੜਾ ਉਹਦੇ
ਉਹ ਕਹਿ ਰਿਹਾ,
ਪ੍ਰੋਟੀਨ ਜ਼ਿਆਦਾ ਹੁੰਦਾ ਇਹ 'ਚ।
ਕਿਆ?
ਉਹ ਕਹਿੰਦਾ, ਉਹ ਕਹਿ ਰਿਹਾ ਵੀ ਅਹ, ਡੰਗਰਾਂ ਨੂੰ ਪਾਉਣਾ ਹੈ।
इंदौर में सबसे ज़्यादा दूध का व्यापार है।
ਦੂਰ ਕਾ ਵਪਾਰ ਹੈ, ਫਿਰ ਦੁੱਧ, ਫਿਰ ਦੁੱਧ ਦਾ
ਹਾਂ, ਫਿਰ ਡੰਗਰਾਂ ਨੂੰ ਪਾਉਣਾ। ਫਿਰ ਮੈਂ ਤੈਨੂੰ ਹੋਰ ਕੀ ਕਹਿ ਰਿਹਾ,
एक एक घर में कम से कम सत्तर सत्तर जानवर है।
ਸਹੀ ਗੱਲ ਆ।
ਇੰਦੌਰ ਵਿੱਚ ਇੱਕ ਇੱਕ ਕਹਿੰਦੇ ਘਰ ਦੇ ਵਿੱਚ ਪੱਚੀ ਪੱਚੀ ਤੀਹ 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 ਜਾਨਵਰ ਹੈ
एक एक घर
ਸੱਤਰ ਸੱਤਰ
ਨਾ।
सत्तर सत्तर अस्सी अस्सी।
ਅੱਛਾ, ਕੱਲੇ ਕੱਲੇ ਘਰ ਚ ਸੱਤਰ ਸੱਤਰ ਅੱਸੀ ਅੱਸੀ।
ਆਪਣੇ ਵਾਲੇ ਪਾਉਂਦੇ ਆ ਜੀ।
ਦੇਖੋ ਬਈ, ਸਵੇਰ ਹੋ ਜਾਣੀ ਆ ਆਪਣੀ।
ਨਹੀਂ, ਚੋਂਦੇ ਕਿਵੇਂ ਹੋਣਗੇ ਯਾਰ ਇੰਨੇ ਸੱਤਰਾਂ ਨੂੰ?
ਇੱਕ ਗਾਂ ਦਾ ਦੁੱਧ ਸੱਠ।
ਨਹੀਂ, ਆਹੀ ਚੀਜ਼ ਆ।
ਇੱਧਰ ਵੀ ਸੁਣੋ,
ਨਹੀਂ, ਚੋਂਦੇ ਕਿਵੇਂ ਹੋਣਗੇ?
ਉਹ ਤਾਂ ਮਸ਼ੀਨਾਂ ਰੱਖੀਆਂ ਹੋਈਆਂ।
ਇੱਧਰ ਵੀ ਸੁਣ, ਇੱਕ ਟਾਈਮ ਦਾ ਸੱਠ ਸੱਤਰ ਲੀਟਰ ਦੁੱਧ ਆ ਇੱਕ ਗਾਂ ਦਾ ਉੱਥੇ।
ਮਸ਼ੀਨ ਹਾਂ। ਅੱਛਾ, ਇੱਕ ਗਾਂ ਦਾ।
हम्म
ਹਾਂ,
ਗਾਇ ਕਾ
ਪਾਉਣਾ ਆਹੀ ਆ। ਆਪਾਂ ਕਿਆ ਪਾਉਂਦੇ ਆ? ਬਰਸੀਨ, ਤੂੜੀ, ਬਸ ਬ- ਬਸ ਆਹ ਚੀਜ਼ ਪਾਉਂਦੇ ਨਹੀਂ ਜਿਹੜੀ ਦੁੱਧ
ਮੈਂ ਭੂਸਾ,
ਭੂਸਾ
ਵਾਲੀ ਆ। ਦੁੱਧ ਵਾਲੀ ਚੀਜ਼ ਹੀ ਨਹੀਂ ਪਾਉਂਦੇ।
ਇਹ ਭੂਸਾ ਹੀ ਕਹਿੰਦੇ ਇੱਧਰ।
ਮੈਂ ਭੂਸਾ ਹੀ ਕਹਿੰਦੇ ਆ, ਇਹ ਗੱਲ ਤਾਂ ਤੇਰੀ ਸਹੀ ਕਹਿੰਦੇ।
ਮੈਂ ਵੀ ਕਣਕ ਬ- ਤੂੜੀ ਬਣਾਉਣ ਆਇਆ ਤਾਂ
ਹਾਂ
ਹਾਂ,
ਆਪਾਂ ਤੂੜੀ ਕਹਿੰਦੇ, ਇਹਨਾਂ ਨੂੰ ਭੂਸਾ ਕਹਿਣਾ, ਇਹਨੂੰ ਵੀ ਭੂਸਾ ਹੀ ਕਹਿਣਾ।
ਹਾਂ, ਇਹ ਹਾਂ, ਤੂੜੀ ਨੂੰ ਤੂੜੀ ਨੂੰ ਭੂਸਾ ਕਹਿੰਦੇ ਆ। ਹਾਂ, ਇਹਨੂੰ ਵੀ ਭੂਸਾ ਹੀ ਕਹਿਣਾ ਫਿਰ। ਓਏ, ਆਪਾਂ ਤੂੜੀ ਕਹੂੰਗੇ ਇਹਨੂੰ, ਆਪਾਂ ਕਹਿਣਾ ਦਾਲ ਦੀ ਤੂੜੀ ਹੈ।
ਨਹੀਂ, ਉਹ ਇਹਦੇ ਵਿੱਚ ਤਾਂ ਬਹੁਤ ਕੁਛ ਹੈ, ਆਪਣੀ ਤੂੜੀ 'ਚ ਕੁਛ ਨਹੀਂ ਹੁੰਦਾ।
ਹਾਂ, ਆਪਣੀ ਤੂੜੀ 'ਚ ਫਾਈਬਰ ਹੁੰਦਾ ਇਕੱਲਾ।
ਹਾਂ, ਰਿਐਲਿਟੀ ਹੈ, ਇਹਦੇ ਵਿੱਚ ਤਾਂ ਬਹੁਤ ਪ੍ਰੋਟੀਨ ਹੈ।
तुम्हारी गाय की वो रहती है उधर गेहूं की।
ਹਾਂ ਹਾਂ, ਆਪਣੇ ਗੇਹੂੰ ਗੇਹੂੰ।
हाँ, गेहूं वाला जो पीछे रहता है।
हाँ हाँ समझ गया।
हाँ।
गेहूं का क्या और महंगा चल रहा है।
हाँ।
अच्छा, गेहूं का महंगा चल रहा है।
गेहूं का महंगा, ये नौ सौ, ये नौ सौ चल रहा है, वो हजार ग्यारह सौ चल रहा है।
ਹੂੰ
ਅੱਛਾ।
ਅੱਛਾ, ਤੂੜੀ ਇੱਥੇ ਹਜ਼ਾਰ ਗਿਆਰਾਂ ਸੌ ਰੁਪਏ ਦੀ ਹੈ।
ਹਾਂ।
ਹੂੰ ਮੈਂ ਤੁਹਾਨੂੰ ਦੱਸਿਆ, ਅਸੀਂ ਕਣਕ ਵੱਢਦੇ ਤੇ ਇੰਨੀ ਕਿ ਵੀ ਤੂੜੀ ਗਿਰ ਜਵੇ ਨਾ ਥੱਲੇ ਮਸ਼ੀਨ ਤੇ, ਗਲ ਪੈਣੇ ਵਾਲੇ ਹੋ ਜਾਂਦੇ ਤੇ ਜਰੇ ਚੱਕ ਕੇ ਇਕੱਠੀ ਕਰਨੀ, ਦਾਣੇ ਭਾਵੇਂ ਸਾਰੇ ਗਿਣ ਜਾਣ।
ਹੂੰ ਹੂੰ
ਪੁੱਛ ਲੈ ਇਹਨੂੰ, ਭੂਸਾ ਮਹਿੰਗਾ ਏ, ਤੂੰ ਦਾਣੇ ਸਸਤੇ ਆ।
ਦਾਣੇ,
ਅੱਛਾ।
ਗੱਲ ਵੀ ਠੀਕ ਹੈ। ਦਾਣੇ
ਦਾਣੇ ਕਿਹੜੇ ਮੰਡੀ ਲੈ ਜਾਂਦੇ ਆ, ਇਹ
ਹਾਂ
ਪਤਾ ਕੀ ਗੱਲ,
ਘਰੇ ਰੱਖ ਲੈਣੇ।
ਹਾਂ ਹਾਂ ਹੂੰ।
ਸਬਜ਼ੀ ਵਾਲਾ ਆ ਗਿਆ, ਭਰਿਆ ਕਟੋਰਾ ਲਿਆ ਸਬਜ਼ੀ, ਚੀਨੀ ਲਿਆਉਣੀ ਲਿਆ ਚੀਨੀ।
ਅੱਛਾ
ਉਹ ਪਤਾ ਕਿਆ ਗੱਲ ਤਾਂ ਸੁਣ ਲੈ, ਇੱਧਰ ਰੇਟ ਨਹੀਂ ਨਾ ਹੈਗਾ ਬੰਨਮਾ।
ਪੁੱਛ ਲੈ ਤੂੰ ਇਹਨੂੰ, ਪੁੱਛ ਵੀ ਇਹੀ
ਬਾਈ, ਅੱਛਾ, ਇਹ ਕਬੀਰ ਮਹਾਰਾਜ ਦਾ ਸ਼ਲੋਕ ਹੁੰਦਾ ਤਾ ਉਹਦੇ ਵਿੱਚ ਨਾ, ਮਤਲਬ ਕਿ
ਸੁਣ ਸੁਣ ਸੁਣੀ ਸੁਣੀ,
ਆ ਹੀਲਾ ਜਿਹੜਾ ਮੈਂ ਦੱਸਦਾ।
ਕਬੀਰ ਮਹਾਰਾਜ ਦਾ ਸ਼ਲੋਕ ਸੀ, ਉਹਦੇ ਵਿੱਚ ਨਾ ਦਾਣੇ ਨੂੰ ਐਜ਼ ਏ ਪੈਸਾ ਯੂਜ਼ ਕਰਿਆ ਜਾਂਦਾ ਸੀਗਾ।
ਇਹ ਇਹ ਇਹਨਾਂ ਦੇ ਇਹੀ ਟਾਈਮ,
ਹਾਂ, ਕਿਵੇਂ ਸ਼ਲੋਕ ਹੈਗਾ?
ਮਤਲਬ ਹਾਂ, ਮੈਂ ਸ਼ਲੋਕ ਮੈਨੂੰ ਯਾਦ ਨਹੀਂ ਹੈਗਾ, ਪਰ ਮਤਲਬ ਕਿ ਮੈਨੂੰ ਅ, ਅਰਥ ਯਾਦ ਆ।
ਅੱਛਾ,
ਉਹਦੇ ਮੁਤਾਬਕ ਨਾ ਉਹ ਦਾਣੇ ਨੂੰ ਐਜ਼ ਏ ਪੈਸਾ ਯੂਜ਼ ਕਰਦੇ ਸੀਗੇ।
ਹੋਏ ਹੋਏ ਹੋਏ। ਨਹੀਂ, ਇੱਕ ਗੱਲ ਦੇਖ, ਇੱਕ ਪੁਆਇੰਟ ਨੋਟ ਕਰਨ
हाँ
ਇਹ ਇਹਨਾਂ ਦੇ ਇਹੀ ਆ।
ਵਾਲੀ ਗੱਲ ਆ ਚਾਚੇ।
ਆ ਦੇਖ, ਆ ਪੁੱਛ।
ਨਹੀਂ ਚਾਚੇ, ਚਾਚੇ ਗੱਲ ਵੀ ਇੱਕ ਆ, ਆਪਣੇ ਜ਼ਿਆਦਾ ਪੈਦਾਵਾਰ ਹੋ ਗਈ ਤਾਂ ਕਰਕੇ ਰੁਲਦੀ ਆ।
ਹੂੰ ਹੂੰ
ਜਿੱਥੇ ਪੈਦਾਵਾਰ ਘੱਟ ਆ, ਦੇਖੋ ਹੁਣ ਆਪਾਂ ਧਰਤੀ 'ਤੇ ਬੈਠੇ ਆ, ਉਰੇ ਪਥਰੀਲੀ ਧਰਤੀ ਆ ਏਰੀਏ ਦੇ ਵਿੱਚ, ਹਨਾ?
ਹੂੰ ਹੂੰ
ਉਰੇ ਫਿਰ ਜਦ ਘੱਟ ਚੀਜ਼ ਪੈਦਾ ਹੋਣੀ ਆ, ਉਰੇ ਵੈਲਿਊ ਕਿਸੇ ਚੀਜ਼ ਦੀ।
ਆਪਾਂ ਪਹਿਲਾਂ ਆਪਾਂ
ਬਾਈ ਜੀ, ਇਹ ਪਤਾ ਕਿਆ ਕਹਿੰਦੇ?
ਉਰੇ ਦੇਖ, ਉਰੇ ਭੂ- ਕਿਆ ਭੂਸਾ, ਕਿਆ ਭੂਸੇ ਦੀ
ਕੁਲ
ਭੂਸਾ ਕਹਿੰਦੇ ਤੂੜੀ ਨੂੰ।
ਵੈਲਿਊ ਆ।
ਹਾਂ, ਭੂਸਾ।
हाँ, तूड़े में बसा के
हाँ, तूड़ी को भूसा कहते हैं, हमारे हमारे तूड़ी कहते हैं वहाँ पे।
ਹਾਂ, ਮੈਂ ਮਤਲਬ ਕਿ ਤੂੜੀ ਦੀ ਵੈਲਿਊ ਜ਼ਿਆਦਾ ਇੱਥੇ, ਸਮਝ ਲਓ ਆਪਾਂ ਜੇ ਆਪਾਂ ਪੰਜਾਬੀ ਭਾਸ਼ਾ ਵਿੱਚ ਗੱਲ ਕਰੀਏ।
तूड़ी की वैल्यू है, दाने की कम है। दाना जो मतलब कि गेहूं निकलता है उसकी वैल्यू कम है, भूसे की ज़्यादा है।
जैसे कि इंदौर में, हाँ,
हाँ, भूसा
भूसे की इंदौर में ज़्यादा है।
पैदा सबसे ज़्यादा पैदा गेहूं की होती है।
गेहूं की होती है ना। कितना वैसे एक एकड़ में कितना आ जाता है यहाँ पे?
आ, आ अच्छे तो
सत्रह टन।
हाँ हाँ, अच्छा, एक एकड़ का दो बीघा होता है यहाँ पे बस।
एक एकड़ नहीं, एक एकड़ का दो बीघा होता है। तीस।
ਦੋ ਵਿੱਘੇ ਦਾ ਇੱਕ ਏਕੜ ਨਹੀਂ ਨਹੀਂ ਕੁਛ।
ਇਹ ਬੀਜਿਆਂ ਦੇ ਹਿਸਾਬ ਨਾਲ ਆ, ਇਹ ਬੀਜਿਆਂ ਦੇ ਹਿਸਾਬ ਨਾਲ ਆ।
ਨਹੀਂ ਨਹੀਂ ਨਹੀਂ, ਪਤਾ ਕਿਆ ਹੈ, ਆਪਣੇ ਪੂਰੇ ਇੰਡੀਆ ਮੇਂ ਅ, ਆਪਣੇ ਪੂਰੇ ਇੰਡੀਆ ਦੇ ਵਿੱਚ ਕਿਆ ਗੱਲ ਹੈ ਵੀ ਅਲੱਗ-ਅਲੱਗ ਜਗ੍ਹਾ ਦੇ ਵਿੱਚ ਜਿਹੜੇ ਮਾਪਦੰਡ ਹੈ ਅਲੱਗ-ਅਲੱਗ ਹੈ।
ਹਾਂ, ਮੇਰੀ ਗੱਲ ਤਾਂ ਸੁਣ।
ਆਪਣੇ ਪੰਜਾਬ ਦੇ ਵਿੱਚ ਮਾਪਦੰਡ ਅਲੱਗ ਹੈ, ਇੱਥੇ ਦਾ ਮਾਪਦੰਡ ਅਲੱਗ ਹੈ।
ਨਹੀਂ ਨਹੀਂ, ਚਲੋ ਮੈਂ ਤੁਹਾਡੀ ਗੱਲ ਮੰਨ ਗਿਆ।
हाँ
एक एकड़ एक
ਹੁਣ ਏਕੜ ਭਰਨਾਈ ਆਪਾਂ, ਜੇ ਆਪਾਂ ਇਹਨੂੰ ਪੁੱਛੀਏ ਵੀ ਜਿਹੜਾ ਇੱਕ ਏਕੜ ਆ ਉਹਦੀ ਲੰਬਾਈ ਕਿੰਨੀ ਹੈ, ਇੱਧਰ ਨੂੰ ਕਿੰਨੇ
हाँ,
सबसे मक्का सबसे ज़्यादा हुई,
ਫੁੱਟ, ਫੁੱਟਾਂ ਵਿੱਚ ਪੁੱਛ ਕੇ ਦੇਖ।
ਮੱਕਾ ਜ਼ਿਆਦਾ।
अच्छा, जो अपने मतलब कि एक एकड़ का एरिया होता है वो वैसे अ, फुट में या मीटर में कितना होता है?
सबसे ज़्यादा। हाँ, मीटर का जानकारी नहीं, लेकिन उसे तुम एक एकड़ बोलते ना, उसे हम दो बीघा बोलते।
अच्छा, आप दो बीघा बो- अपने है एक, ठीक है, बोल
ਆਪਾਂ ਇੱਕ ਬੋਲਦੇ ਆ, ਦੋ ਵਿੱਘਾ ਬੋਲਦੇ ਆ।
जगह वही है, वही सोलह कड़ी की होती है, सोलह की होती है।
दे दो क्या है। हाँ हाँ हाँ
और उसे तुम सोलह को बत्तीस बत्तीस कड़ी को तुम दो एकड़ बोलते हो।
हाँ,
हाँ, सोलह एकड़ को एक कड़ी बोलते हो, दो बीघा बोलते हो।
अच्छा, ਠੀਕ ਹੈ, ਇਹ ਹਿਸਾਬ ਕਿਤਾਬ ਅਲੱਗ ਹੈ।
ਇਹ ਹੁਣ ਇਹ ਕੜੀਆਂ ਕੁੜੀਆਂ ਦਾ ਹਿਸਾਬ ਵੀ ਕੋਈ ਨਵਾਂ ਫਸ ਗਿਆ ਵਿੱਚ।
ਜਰੀਬ।
ਪਰ ਹਾਂ, ਮੈਂ ਮੈਂ ਆਪਣੇ ਫਾਦਰ ਸਾਹਿਬ ਤੋਂ ਪੁੱਛਿਆ ਸੀਗਾ, ਡੈਡੀ ਅਹ ਡੈਡੀ ਨਾ ਮਤਲਬ ਕਿ ਇਹਦੇ ਵਿੱਚ ਕਾਫੀ ਜ਼ਿਆਦਾ ਉਹ ਡੂੰਘੇ ਮਤਲਬ ਕਿ ਗਏ ਹੋਏ ਆ, ਤੇ ਉਹ ਵੀ ਦੱਸਦੇ ਸੀਗੇ, ਕਹਿੰਦੇ ਵੀ ਆਪਣੇ ਆ ਇੱਕ ਵਿੱਘਾ ਉਰੇ ਜਿਹੜਾ ਹੈਗਾ ਏ, ਉੱਥੇ ਜਾ ਕੇ ਮਤਲਬ ਕਿ ਉਹ ਬਹੁਤ ਘੱਟ ਵੱਧ
ਹਾਂ ਹਾਂ,
वो एकड़ इंदौर में एकड़ ही बोलते हैं अपने इधर।
ਜਾਂਦਾ। ਜਿਹੜਾ ਆਪਣੇ ਉਰੇ ਪੰਜ ਵਿੱਘੇ ਆਪਣੇ ਪੰਜਾਬ ਦੇ ਵਿੱਚ ਹੈ, ਇੱਥੇ ਆ ਕੇ ਉਹ ਇੱਕ ਜਾਂ ਡੇਢ ਵਿੱਘਾ ਹੀ ਬਣ ਜਾਂਦਾ।
ਅੱਛਾ, ਇਹ ਵੀ ਫਰਕ ਹੋ ਸਕਦਾ।
ਹਾਂਜੀ, ਇਹ ਫਰਕ ਹੈ।
ਹਾਂ, ਉਹ ਫਰਕ ਆ।
ਮਤਲਬ ਕਿ ਇੱਥੇ ਦੋ ਵਿੱਘੇ ਜਿਹੜੇ ਕਿੱਲੇ ਦਾ ਹਿਸਾਬ ਹੈ ਨਾ, ਆਪਣੇ ਜਿਹੜਾ ਇੱਕ ਕਿੱਲਾ ਉੱਥੇ ਬੇਲੇ 'ਚ ਹੈ, ਉਹੀ ਇੱਕ ਕਿੱਲਾ ਉਰੇ ਆ, ਪਰ ਉੱਥੇ ਇੱਥੇ ਇਹਨਾਂ ਨੇ ਦੋ ਵਿੱਘੇ ਕਹਿਣੇ ਆ, ਆਪਣੇ ਉੱਥੇ ਆਪਾਂ ਨੇ ਪੰਜ ਛੇ ਵਿੱਘੇ ਕਹਿਣੇ।
ਅੱਛਾ, ਜਗ੍ਹਾ ਉਨੀਓ ਆ
ਹਾਂ,
ਹਾਂ
ਛੱਤੀ ਚਾਲੀ,
ਬਸ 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 ਬਸ,
ਹਾਂ, ਆਪਾਂ ਨੇ ਕੀਲਾ ਕਹਿਣਾ, ਇਹਨਾਂ ਨੇ ਦੋ ਵਿੱਘੇ ਕਹਿਣਾ।
ਇਹਨਾਂ ਨੇ ਦੋ ਵਿੱਘੇ ਕਹਿਣੇ ਆ।
ਯਾਨੀ ਛੱਤੀ ਚਾਲੀ ਮਾਪਦੰਡ ਛੱਤੀ ਚਾਲੀ ਵਾਲਾ ਹੀ ਹੈ,
ਉਹ ਕੀਲਾ ਬਣਾਉਣਾ। ਹਾਂ, ਨਾਪ ਛੱਤੀ ਚਾਲੀ ਆ।
ਹਾਂ,
ਯਾਨੀ ਇੱਕ ਸੌ ਅਠਾਨਵੇਂ ਫੁੱਟ ਇੱਕ ਪਾਸੇ ਨੂੰ, ਦੋ ਸੌ ਵੀਹ ਫੁੱਟ ਇੱਕ ਪਾਸੇ ਨੂੰ, ਉਹ ਸੇਮ ਹੀ
ਹਾਂ
ਉਹ ਬਰਾਬਰ ਉਹ
ਹੈ।
वो बराबर जैसे ये है ना, इसे तुम एक एकड़ बोलोगे, हम इसे दो बीघा बोलते
ਬਰਾਬਰ ਹੀ ਰਹਿਣਾ। ਹਾਂ, ਇਹਨਾਂ ਨੇ ਉਹ ਇਹਨਾਂ ਨੇ ਆਪਣੇ ਹਿਸਾਬ ਨਾਲ
ਹਾਂ, ਇਹ ਦੋ ਵਿੱਘਾ।
ਓਕੇ,
ਹਾਂ
ਬੋਲਣਾ, ਜ਼ਮੀਨ ਉਨੀ ਉਹ ਆ, ਕਿੱਲਾ
जमीन वही।
ਇਹਨਾਂ ਨੇ ਵੀ ਕਹਿਣਾ ਕੀਲਾ ਹੀ ਆ।
ਕਿੱਲਾ ਹੀ ਰਹਿਣਾ।
ਮੈਂ ਹੁਣ ਹਾਂ ਇੱਕ ਇੰਚ ਡੇਢ ਇੰਚ ਪੀ ਲਵਾਂ ਕਿ ਨਾ ਪੀਵਾਂ?
ਮੈਂ ਤਾਂ ਬਾਈ ਨੇ ਕੱਪ ਪਰਾਂ ਕਰਕੇ ਰੱਖਦਾ ਵੀ ਬੋਲਣ ਲੱਗੇ ਨੇ ਖਿੱਚ ਕੇ ਅੰਦਰ ਨਾ ਚਲੇ ਜਾਵੇ।
ਹਾਂ, ਮੈਂ ਵੀ ਧਿਆਨ ਰੱਖਿਆ
ਇਹਨੇ ਇੱਥੇ ਤੇ ਐਂ ਕਰਿਆ ਉਰੇ।
ਕਿਤੇ।
ਕਿਹੜਾ ਗਲਾਸ ਦੇ ਪਰਾਂ ਰੱਖਤਾ ਵੀ ਕਿਤੇ ਗੱਲ ਸੁਣਾਉਂਦੇ ਸੁਣਾਉਂਦੇ
ਨਹੀਂ, ਉਰੇ ਦਾ।
ਹਾਂ, ਨਹੀਂ ਨਹੀਂ, ਗੱਲ ਉਹੀ ਤਾਂ ਹੈ ਵੀ ਉਹਨੇ ਸਾਹ ਲੈ ਕੇ ਕਿਤੇ ਅੰਦਰ ਨਾ ਚੱਲ ਜਾਵੇ, ਮੈਂ ਸਾਈਡ ਤੇ ਰੱਖਤਾ।
ਸਾਹ ਲੈ ਤਾਂ ਅੰਦਰ ਨਾ ਚਲਾ ਜਾਵੇ।
ਮੈਨੂੰ ਪੁੱਛਣੇ ਵੀ ਇਹਨੂੰ ਵੀ ਤੈਨੂੰ ਰੋਟੀ ਰੋਟੀ ਖਾ ਲਈ ਨਾ ਬਸ ਬਸ।
ਰੋਟੀ ਖਾ ਲਿਆ ਬਾਈ?
ਕਹਾ ਹੈ ਖਾਣਾ ਖਾ ਲਿਆ ਕਹਿੰਦਾ, ਅਗਰ ਖਾਣਾ ਖਾਣਾ ਤਾਂ ਖਾ ਸਕਦੇ ਹੋ ਆਪ।
ਕਿੰਨੇ ਕਿਲੋਮੀਟਰ ਕਿੰਨੇ ਕਿਲੋਮੀਟਰ ਚੱਲ ਗਿਆ?
ਹਾਂ, ਖਾਣਾ ਖਾ ਲੈ ਫਿਰ ਟੈਨਸ਼ਨ ਨਾ ਲਈ।
ਚਲੋ ਜੀ, ਹੁਣ ਅਸੀਂ ਇਹ ਟੌਪਿਕ ਕਰਦੇ ਥੋੜਾ ਜਿਹਾ ਬੰਦ ਇੱਥੇ, ਹੋਰ ਗੱਲਾਂ ਬਾਤਾਂ ਕਰ ਲਈ ਸੀ ਦੋ ਚਾਰ ਕੁ। ਸੰਗਤਾਂ ਰੋਗੀਆਂ ਰਸਤੇ ਦੇ ਵਿੱਚ, ਫੇਰ ਕਹਿੰਦੇ ਚਾਹ ਪੀਣੀ ਹੈ ਜੀ, ਧਰ ਲਿਆ ਸਾਈਡ ਪਰ, ਨਾ ਥੱਲੇ ਸਾਫ ਸਫਾਈ ਦੇਖੀ, ਨਾ ਕੋਈ ਲੈਣ ਨਾ ਕੋਈ ਦੇਣ। ਚਾਚੇ ਯਾਰ ਇੰਨੀ ਥਿਆ ਲੱਗ ਗਈ ਤੀ ਚਾਹ ਦੀ।
ਉਹ ਟੂਰ ਕਹਿੰਦੇ ਪੈਸੇ ਹਜੇ ਸਾਈਬਰ ਟਾਈਮ ਦਾ।
ਹਾਂ, ਟੂਲ ਦੀ ਟੂਲ ਦਾ ਚੱਕਰ ਹੈਗਾ ਜੀ ਸਾਡੇ ਜੀ। ਫਾਸਟ ਟੈਗ ਦੇ ਵਿੱਚ ਪੇਮੈਂਟ ਘੱਟ ਗਈ ਸੀਗੀ ਜੀ, ਮਾਈਨਸ ਵਿੱਚ ਚਲੇ ਗਿਆ ਤਾਂ ਦੇਖਿਆ ਆਇਆ ਨਹੀਂ, ਨੱਠੇ ਆਈ ਗਏ। ਹੁਣ ਤੱਕ ਦੇ ਦੋ ਹਜ਼ਾਰ ਤੋਂ ਉੱਪਰ ਲੱਗ ਲਏ ਜੀ ਟੂਲ, ਤੇ ਉਹ ਹੁਣ ਪੰਦਰਾਂ ਕੁ ਮਿੰਟ ਤੱਕ ਅਪਡੇਟ ਹੋਣਾ ਜੀ। ਇਹਨਾਂ ਨੂੰ ਕਹਿੰਦੇ ਚਾਹ ਬਣਾ ਲੈਂਦੇ ਆ ਜੀ। ਮੈਂ ਕਿਹਾ ਬਾਈ ਠੀਕ ਆ, ਬਣਾਓ ਚਾਹ ਬਾਈ, ਚਾਹ ਪੀਣੇ ਵਾਲੇ ਚਾਹੀਦੇ ਬੰਦਾ। ਗਾਹ ਬਹੁਤ ਪਾਇਆ ਹੋਇਆ ਪਿੱਛੇ ਲਿਟ ਲਿਟ ਕੇ ਬੰਦਿਆਂ ਨੇ। ਚਲੋ ਕੋਈ ਗੱਲ ਨਹੀਂ। ਚਾਚੇ ਮੰਦਰ ਤਾਂ ਮੈਂ ਕਹਿੰਦਾ ਰਸਤੇ ਵਿੱਚ ਪਤਾ ਨਹੀਂ ਕਿੰਨੇ ਕੁ ਹੋਣੇ ਆ, ਬਹੁਤ ਮੰਦਰ ਨੇ ਨਾ।
ਬਹੁਤ। ਹੂੰ, ਇੱਧਰ ਫਿਰ ਦੂਆ ਹਿੰਦੂ ਤਬਕਾ ਨਾ ਜ਼ਿਆਦਾ।
ਹਾਂ ਚਲੋ ਉਧਰ।
ਉੱਧਰ ਹੁਣ ਆਪਾਂ ਨੂੰ ਆਹ ਰੋਡ 'ਤੇ ਕੋਈ ਗੁਰਦੁਆਰਾ ਦਿਖਿਆ ਤੈਨੂੰ ਕਿਤੇ?
ਹਾਂ ਹਾਂ
ਮੰਦਰ ਹੀ ਦਿਖਿਆ ਰਸਤੇ, ਖੇਤਾਂ 'ਚ ਬਣੇ ਹੋਏ ਆ, ਕਿਤੇ ਕਿਤੇ ਮੰਦਰ ਆ, ਕਿਤੇ ਕਿਤੇ।
ਅੱਜ ਤਾਂ ਕਈ ਜਗ੍ਹਾ ਰੁਕਣੇ ਦੀ ਕੋਸ਼ਿਸ਼ ਕਰੀ ਸੀ, ਕਾਹਲੀ ਕਾਹਲੀ ਮਹਾਂ ਵੀ ਨਿਕਲੀਏ, ਫਟ ਦੀ ਫਟ ਪਹੁੰਚੀਏ। ਹਾ ਹਾ ਯੋ ਹੈਗਾ ਜੀ,
ਆ ਜਾਏਗਾ, ਦੇਖੋ
हम्म।
ਆ ਜਾਏਗਾ।
ਡਾਲ ਕਰ ਦੇਖੋ, ਡਾਲ ਕਰ।
ਆਨੂੰ ਦੇ, ਇਹਨਾਂ ਨੂੰ ਦੇ।
ਹਾਂ,
अभी ऊपर है जरना
ਇਹ
कुर्ता।
ਇਹ ਤਾਂ ਦੂਗਾ ਤੇਰੇ।
ए चप्पल निसरता यात्रा जनरा।
ਚਲ ਆਈ ਜਾਣਾ ਯਾਰ, ਇੱਕ ਅੱਧਾ ਨੰਬਰ ਛੋਟਾ ਬੜਾ। ਚੱਲ ਜੀ,
ਇਹ ਬੜੇ ਬੜੇ ਨੰਬਰ ਹਾਂ ਸਾਡੇ ਕੋਲ ਜਿਹੜੇ ਹੈਗੇ ਹੁਣ।
ਆਨੂੰ ਦੇ।
हाँ,
ਆ ਜਾਣੀ ਹੈ, ਖੁੱਲ ਜਾਣੀ ਹੈ
जरा बड़े बाबा जी
ਨਾ ਤੂੰ ਵੀ। ਇੱਥੇ ਦੇਖ, ਛੋਟਾ ਆ ਜਾਊਗਾ, ਉਹਨੂੰ ਦੇ ਦੇ।
ਆ ਬੜਾ ਆ ਜਾਣਾ।
ਛੋਟਾ ਇਹਨੂੰ ਦੇ ਦੇ, ਆ ਬੜਾ ਤੂੰ ਲੈ ਲੈ।
ਹਾਂ, ਉਹ ਲੈ ਗਏ।
मैं अंत तो
ਆ ਦੇ ਦੇ ਕੋ।
बड़ा होता है बाबा जी।
ਲਓ ਜੀ, ਲਓ ਲਓ ਦੋ।
जरा बड़े दो बाबा जी।
ਚਲੋ
बाबा जरा छोटे साइज देना।
ਆ ਲੈ ਲੈ ਛੋਟਾ ਆ ਪਾ।
बस।
ਹਾਂ, ਬਦਲ ਲਓ, ਆਹ ਆ
ਆਪ ਛੋਟਾ ਲੈ ਲਓ ਤੇ ਬੜਾ ਦੇ।
ਇਹਨੂੰ ਬੜਾ ਚਾਹੀਦਾ ਲੈ।
ਜਾਣੀਆਂ।
ਹਾਂ,
ਇੱਧਰ ਇਹਨਾਂ ਦੇ ਆ ਜਾਣੀਆਂ, ਉਹਨਾਂ ਦੇ ਆ ਜਾਣੀਆਂ, ਆ ਗਈਆਂ ਬਸ।
ਆ ਬਾਬੇ ਨੂੰ ਵੀ ਦੇ ਦੇ ਜੇ ਕੋਈ ਹੈਗਾ।
हाँ दा
ਦੂਈਆਂ ਕੱਢਦੇ ਆ ਤੇ ਸਾਡੇ ਵਾਲੇ ਨਾਲ ਦੀਆਂ,
ਬਾਬੇ ਨੂੰ ਦੇ ਦੇ।
ਇਹਦੇ ਨਾਲ ਦੀਆਂ ਕੱਢ ਲਾ।
ಅಡಿಸ್ರಿ ಆತ್ರು.
ਵਾਹਿਗੁਰੂ ਬਾਬਾ ਜੀ।
ಏ ಜರ್ನ.
ਪਾਣੀ ਨਹੀਂ।
ದಾಯ್.
ਇਹਨੂੰ ਕਿਆ ਕਹਿੰਦੇ ਆ?
ਦੇ ਦੇ ਵੀ ਇੱਧਰ ਵੀ ਦੇ, ਮਾਤਾ ਆ ਕੇ ਬੀਬੀਆਂ ਹੋਰ ਆ ਗਈਆਂ।
ਆ ਦੇ ਦੇ, ਆ ਵੰਡ ਲਓ, ਆ ਕੱਢ ਬੈਗ।
ये बाबू
ਇੱਕੋ ਗੱਲ ਕਰੂੰਗੇ, ਤੁਹਾਨੂੰ ਲੜਾਈ ਨਹੀਂ ਹੋਊ।
हमारे बेटी के जाना बाबूजी, बाबूजी।
ਛੋਟੇ ਸਾਈਜ਼
जो चाहिए उसको दे देंगे।
ਕੌਣ ਕਿਤਨੀ ਬੇਟੀ ਹੈ? ਛੋਟੀ ਹੋਣੀ ਬੇਟੀ, ਛੋਟੀਆਂ ਦੇ ਦੇ ਉਹਨੂੰ ਇੱਕ ਬੇਟੀ ਵਾਸਤੇ।
ਐ ਛੋਟੇ ਸਾਈਜ਼ ਪਈਆਂ ਦੇ ਦੇ ਨਿਆਣਿਆਂ ਦੇ। ਮੇਰਾ ਉਹ ਕੱਢੀ ਯਾਰ ਲੈਪਟਾਪ ਵਾਲਾ ਬੈਗ।
ਐ ਜੀ ਇੱਕ ਚੱਪਲ ਖੋਈ ਵੀ ਹੋਣੀ ਆ ਉਹ।
ਲੈਪਟਾਪ ਵਾਲਾ ਬੈਗ ਦਿਓ।
ਇਹਦੀ ਚੱਪਲ ਖੋਈ ਵੀ ਹੋਣੀ।
ਮੋਟਰ ਰੱਖ ਲਿਆ ਬੈਠ ਬਾਗ।
ਮਾਜਰੀ ਤੇਰੀ।
बाबा जी छोटे थे, बड़े हो गए। बड़ा हो गए।
ਹੈਗੀ ਜਗ੍ਹਾ।
नंगे धोडून आ गए।
ਆ ਦੇ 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 ਛੋਟੀਆਂ ਨੰਬਰ ਵਾਲੀ।
ਚਲੋ ਕਰੋ ਤੁਸੀਂ ਨਿਬੇੜੋ ਕੰਮ। ਛੋਟੇ ਛੋਟੇ ਜਵਾਕਾਂ ਦੇ ਪਵਾ ਦੇ ਚੱਪਲਾਂ। ਹਾਂ
ਇਹਦੇ ਆ ਪਾ।
ਆ ਗਈਆਂ, ਪੂਰੀਆਂ ਆ ਗਈਆਂ ਨਾ?
ਆ ਜਾ ਤੂੰ ਵੀ।
ਛੋਟਾ ਸਾਈਜ਼ ਦੇ,
ਹਾਂ ਉਹ ਹੈਗਾ ਉਹਦੇ ਜਵਾਕ ਦੇ ਦੇ ਦੂੰਗਾ, ਉਹਨੂੰ ਦੇ ਦੇ।
ਛੋਟਾ ਸਾਈਜ਼ ਦੇ।
ਪਾਲਾ ਬੇਟਾ, ਆ ਜਾ ਪੁੱਤ, ਆ ਜਾ, ਆ ਜਾ।
ਦੰਦੇ ਕੋਨੂੰ
ਸਾਡੇ ਕੋਲ ਹੈਗੇ ਚੱਪਲਾਂ ਬੱਚਿਆਂ ਵਾਲੇ ਬਹੁਤ।
ਬੱਚੇ ਵਾਲਾ
केवढ्याला केवढ्याला?
ਬੱਚਾ ਹੈ।
ਹਾਂ ਛੋਟੇ ਬੱਚੇ ਕੀ ਹੈ? ਹਾਂ ਖੁਸ਼ ਹੈ, ਸੋਹਣਾ ਲੱਗਦਾ। ਚਲ ਇਹਨਾਂ ਨੂੰ ਦੇ ਦੇ।
और
ਹਾਂ ਚਲ ਚਲਿਏ, ਹੋ ਗਿਆ।
ਚਲੋ ਜਨਾਬ ਚਲੋ।
ਚਲੋ ਚਲੋ ਤੁਰੋ ਅੱਗੇ।
ਮੈਂ ਕਿਹਾ ਆ ਜਾ ਆ ਜਾ ਆ ਜਾ, ਭਾਗ ਕਰ ਭਾਗ ਕਰ।
ਲੈਣਾ ਬੇਟੇ, ਆ ਜਾਓ ਆ ਜਾਓ ਆ ਜਾਓ ਆ ਜਾਓ।
हाँ? बच्चे आया देख के
ਲੋ ਜੀ ਦੋ।
बच्चे वाले ला लेकराला चपल्या।
ਬੱਚਿਆਂ ਵਾਲੀਆਂ ਕਿ ਪਈਆਂ ਦੇ ਦੇ ਜਿਹੜੀਆਂ।
ਆ ਜਾ ਪੁੱਤ, ਲੈ ਲੈ ਚੱਪਲ, ਆ ਜਾ,
ਆ ਜਾ, ਚੱਪਲ ਲੈਣੀ ਆ? ਨਹੀਂ ਲੈਣੀ ਨਾ,
ਆ ਜਾ ਬੇਟਾ, ਆ ਜਾ,
ਇਹ ਕਿਤੇ ਦੇ ਬੱਚੇ ਨੂੰ। ਚਲੋ ਜੀ ਮਹਾਰਾਜ, ਗੱਡੀ ਕਿੱਥੇ ਤੋਰੋ ਅੱਗੇ।
ਆ ਜਾ ਬੇਟਾ, ਆ ਜਾ।
भैया भैया
ਤੇਰੇ ਹੈ ਬੇਟੇ ਪਾਈ ਹੋਈ ਜਿੱਥੇ ਮਾਤਾ
ਤੇਰਾ ਸਾਈਜ਼ ਹੈ ਇਸਕਾ ਸਾਈਜ਼।
ਮਾਤਾ ਜੀ ਬਸ ਇੱਕ ਚੱਪਲ ਦੀ ਜਵਾਕ ਲਈ ਛੋਟੀ।
ਜੀ। ਚਲੋ ਹੂੰ ਹੁਣ ਤੂੰ ਚਾਚੇ ਕਿਆ ਕਰਦਾ ਹੁਣ, ਸਮਝਦਾ ਹੁਣ ਤੂੰ ਗੱਲ?
भैया ये देव जी।
ਇੱਕ ਨੇ ਪੰਜ ਪੰਜ ਮੰਗੀ ਜਾਂਦੇ, ਤੁਸੀਂ ਉਹੀ ਸਮਝਦੇ ਨਹੀਂ ਗੱਲ ਨੂੰ।
ਛੋਟਾ ਸਾਈਜ਼ ਲਈ, ਛੋਟਾ ਸਾਈਜ਼, ਛੋਟਾ ਸਾਈਜ਼ ਕੱਢ ਦੇ।
कुठं तर गेल त्या छोटे।
<laughs>
कृष्णा म्हणला बरी. कृष्णा तुझी साईज छोटी.
ਇਹਨੂੰ ਪਾ ਦੇ ਯਾਰ ਇਹਦੇ। ਹਾਂ, ਇਹਦੇ ਵਿੱਚ ਤੇ ਆ ਜਾਣੀ ਇੱਕ ਅੱਧੀ, ਐ ਮੁੰਡੇ ਦੇ ਤਾਂ ਆ ਜਾਣੀ ਆ। ਇਹਦੇ ਪੈਰ ਬਥੇਰੇ ਬੜੇ ਆ।
ਚੱਪਲ ਦੇ।
ਲੈ ਇਹਦੇ ਦੇਖ ਤਾਂ, ਇਹਦੇ ਪਾ ਮੁੰਡੇ ਦਾ ਇਹਦੇ ਦੇ। ਚੱਲ ਡਾਲ ਲਾ ਬੇਟੇ।
ਦੇ ਦੂਜੀ ਵੀ।
ਚੱਲ ਆ ਗਿਆ। ਚੱਲ ਵੀ ਜਤਿੰਦਰ, ਕਰੋ ਗੱਡੀ ਬਾਈ।
ਚਲੋ ਵੀ ਜਿੱਦਣ ਬਈ। माता बच्चे वाली है, बच्चे वाली है, बच्चे वाली है, बच्चों को देनी पड़ेगी।
ਚਲੋ ਵੀਰੇ। बच्चे का बच्चे का ही है। फिर बच्चे को बोलते रहते हैं।
चप्पल घे की बेटा.
हाँ।
नहीं नहीं, रोक ला गंगा ते माता मौके बच्चे वाली चीज दो तीन दे दो।
इथं घे रे. तुकाच्या पोराला येते.
चलो माता।
ਚਲੋ, ਮੰਡੀ ਆ ਗਈ ਜੀ ਰਸਤੇ ਦੇ ਵਿੱਚ। ਪਲਾਨ ਸੀਗਾ ਇਹ ਜੀ ਇੱਧਰ ਦੇ ਕਿਸਾਨਾਂ ਦੀ ਮੰਡੀ। ਰੇਟ ਇੱਥੇ ਵੀ ਸਬਜ਼ੀ, ਹਾਂ ਕਿਸਾਨ ਮੰਡੀ, ਰੇਟ ਉਰੇ ਵੀ ਤੇਜ਼ ਆ। ਮਿਰਚ ਦਾ ਕਿਆ ਰੇਟ ਦਾ ਚਾਚਾ? ਮਿਰਚ ਦਾ ਰੇਟ ਪੁੱਛਿਆ ਦਾ?
ਮਿਰਚ ਕਿਆ ਰੇਟ ਹੈ?
ਵੀਹ ਰੁਪਏ ਪਾਈਆ, ਅੱਸੀ ਰੁਪਏ ਕਿਲੋ ਹੀ, ਉਹ ਸੇਮ ਜਿਹਾ ਹੀ ਚੱਲਦਾ। ਤੇ ਚਾਲੀ ਪੰਜਾਹ ਰੁਪਏ ਕਿਲੋ ਗੋਭੀ ਕਹੀ ਜਾਂਦੇ ਆ। ਆਪਣੀ ਰੇਟ ਹੋ ਗਿਆ ਨਾ, ਆਪਣੇ ਤਾਂ ਘਟ ਗਿਆ ਤਾਂ ਹੁਣ ਹੁਣ ਤਾਂ। ਲਾ ਹਰਾ ਸਮਾਨ, ਮੇਥੀ, ਅਲਮ ਗਲਮ ਸਾਰਾ ਕੁਝ ਪਿਆ। ਹੂੰ। ਦੁੱਧ ਦਾ ਪਤਾ ਕਰ ਚਾਚੇ। ਹੂੰ ਇੱਕ ਉਹ ਮੋਬਾਈਲ ਲਾਉਣੇ ਵਾਲਾ ਮੂਹਰਲੇ ਪਾਸੇ ਵਾਲਾ ਦੇਖਣਾ ਯਾਰ ਸੁਧਾਕਰ, ਜਿਹਦੇ ਵਿੱਚ ਨੈਵੀਗੇਸ਼ਨ ਦੇਖ ਹੋਈ ਜਾਵੇ, ਫੋਨ ਵਾਲੇ ਦੁਆਲੇ ਰੱਖ ਹੋ ਜਾਂਦਾ ਕਿਤੇ। ਹਾਂ, ਸੀਸੇ ਪਰ ਲੱਗ ਜਾਂਦਾ ਜਾਂ ਬੋਨਟ ਤੇ ਲੱਗ ਜਾਂਦਾ। ਕਿਆ ਚੀਜ਼ ਆ? ਲਸਣ ਦੇਖ ਲੈ ਪੁੱਛ ਕੇ ਕਿਆ ਕਹਿੰਦਾ। ਬੱਲੇ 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 ਬੱਲੇ, ਬੱਸ ਦਾ ਕਿਆ ਬਣ ਗਿਆ। ਟਮਾਟਰ। ਹਾਂ, ਕਿਆ ਹੋਇਆ?
ਆਪਣੇ ਕਿਲੋ ਵਧੀਆ ਹੋਇਆ। ਦੋ ਸੌ ਚਾਲੀ ਰੁਪਏ ਕਿਲੋ, ਕਿਲੋ ਲਓਗੇ ਸਸਤਾ ਦਊਂਗੇ। ਸੱਠ ਰੁਪਏ ਦਾ ਪਾਈਆ ਗਿਆ ਉਹ ਤੋਂ ਪਤਾ ਕਰਕੇ ਆਣਾ।
ਅੱਛਾ, ਗੋਭੀ ਦਾ ਰੇਟ ਪੁੱਛੀ ਉੱਥੇ ਉਹਦੇ ਕੋਲ। ਆ ਲਓ ਜੀ, ਤੁਹਾਨੂੰ ਇੱਧਰ ਦਾ ਬਾਜ਼ਾਰ ਵੀ ਦਿਖਾਤਾ ਇੱਕ। ਦੁੱਧ ਪੁੱਛ ਪੁੱਛ ਪੁੱਛ, ਬੀਕਾਨੇਰ ਮਠਿਆਈ ਵਾਲੇ।